ਦਾ ਨਾਮ ਜਪਿਆ ਜਾਂਦਾ ਹੈ, ਜਿੱਥੇ ਵੀ ਸਿਮਰਨ ਹੁੰਦਾ ਹੈ, ਉਸ ਮਾਲਕ ਨੂੰ, ਨਿਰਾਕਾਰ ਨੂੰ ਚੇਤਾ ਕੀਤਾ ਜਾਂਦਾ ਹੈ। ਇਸ ਪਾਵਨ ਨਗਰ ਤੇ ਮਹਾਰਾਜ ਦੀ ਐਸੀ ਬਖਸ਼ਿਸ਼ ਹੈ, 72 ਬ੍ਰਹਮ ਗਿਆਨੀ ਜੋ ਇੱਥੇ ਹੋਏ ਨੇ, ਜਿਨ੍ਹਾਂ ਨੇ ਇਸ ਪਾਵਨ ਧਰਤੀ ਤੇ ਬੈਠ ਕੇ ਨਾਮ ਜਪਿਆ, ਸਿਮਰਨ ਕੀਤਾ, ਕਮਾਈ ਕੀਤੀ, ਘਾਲਣਾ ਘਾਲੀ, ਘੋਲ ਕਮਾਈ ਲਾਲਣਾ। ਇਹ ਕਮਾਈ ਕੀਤੀ, ਸ਼ਬਦ ਦੀ ਅਭਿਆਸ ਕੀਤਾ, ਗੁਰ ਮਨ ਦੀਨਾ, ਇਹ ਗੁਰੂ ਨੂੰ ਮਨ ਤਨ ਅਰਪਣ ਕੀਤਾ, ਸੇਵਾ ਕੀਤੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਤਿੰਨਾਂ ਦਾ ਸੰਗ ਕੀਤਾ ਗੋਇੰਦਵਾਲ ਦੀ ਧਰਤੀ ਤੇ, ਤੇ ਉਹਨਾਂ ਤੋਂ ਇਹ ਖੁਸ਼ੀਆਂ, ਇਹ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਮਹਾਰਾਜ ਨੇ ਰਤਨਾਂ ਦੀ ਖਾਣ ਕਿਹਾ ਇਸ ਨਗਰ ਨੂੰ। ਜਿਸ ਸਥਾਨ ਤੇ ਅਸੀਂ ਬੈਠੇ ਹਾਂ, ਇਸ ਸਥਾਨ ਤੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਅਤੇ ਬੀਬੀ ਦਮੋਦਰੀ ਜੀ, ਤਿੰਨਾਂ ਦੇ ਆਨੰਦ ਕਾਰਜ ਹੋਏ ਸਨ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ, ਬਾਬਾ ਬੁੱਢਾ ਜੀ, ਬਾਬਾ ਬਿਧੀ ਚੰਦ ਜੀ ਅਤੇ ਹੋਰ ਗੁਰਸਿੱਖਾਂ ਨੇ ਬਰਾਤ ਦੇ ਵਿੱਚ, ਜੰਜ ਦੇ ਵਿੱਚ ਇਸ ਸਥਾਨ ਤੇ ਹਾਜ਼ਰੀ ਭਰੀ ਸੀ। ਇਹ ਉਹ ਪਾਵਨ ਸਥਾਨ ਹੈ। ਤੇ ਜਿੱਥੇ ਬੈਠ ਕੇ ਵੀ ਸਾਧੂ ਜਨ ਪਰਮੇਸ਼ਰ ਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਮਹਾਰਾਜ ਕਹਿੰਦੇ ਨੇ ਉਹ ਜਗ੍ਹਾ ਜਿਹੜੀ ਹੈ ਉਹ ਗੁਰਦੁਆਰਾ ਬਣ ਜਾਂਦਾ ਹੈ, ਮੰਦਰ ਬਣ ਜਾਂਦਾ ਹੈ। ਭਲੀ ਸੁਹਾਵੀ ਛਾਪਰੀ, ਜਾ ਮਹਿ ਹਰ ਗੁਣ ਗਾਏ। ਜਿੱਥੇ ਪਰਮੇਸ਼ਰ ਦੇ ਗੁਣ ਗਾਏ ਜਾਂਦੇ ਆ, ਪਰਮੇਸ਼ਰ ਦਾ ਨਾਮ ਜਪਿਆ ਜਾਂਦਾ ਹੈ, ਪਰਮੇਸ਼ਰ ਦਾ ਸਿਮਰਨ ਕੀਤਾ ਜਾਂਦਾ ਹੈ, ਉਹ ਧਰਤੀ ਪਵਿੱਤਰ ਹੋ ਜਾਂਦੀ ਹੈ, ਭਾਗਾਂ ਵਾਲੀ ਹੋ ਜਾਂਦੀ ਹੈ। ਜਿੱਥੇ ਵੀ ਭਾਵੇਂ ਉਹ ਕੁੱਲੀ ਕਿਉਂ ਨਾ ਹੋਵੇ, ਭਾਵੇਂ ਕੋਈ ਝੌਂਪੜੀ ਕਿਉਂ ਨਾ ਹੋਵੇ, ਜਿੱਥੇ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ ਹੈ, ਭਲੀ ਸੁਹਾਵੀ ਛਾਪਰੀ, ਜਾ ਮਹਿ ਹਰ ਗੁਣ ਗਾਏ, ਕਿਤ ਹੀ ਕਾਮ ਨਾ ਧੌਲ ਹਰ, ਜਿਤ ਹਰ ਬਿਸਰਾਏ। ਮਹਾਰਾਜ ਕਹਿੰਦੇ ਕਿ ਭਾਵੇਂ ਤੁਹਾਡੇ ਕੋਲ ਸੋਨੇ ਦੇ ਮਹਿਲ ਕਿਉਂ ਨਾ ਹੋਣ, ਭਾਵੇਂ ਤੁਹਾਡੇ ਕੋਲ ਵੱਡੇ ਬੰਗਲੇ ਹੋਣ, ਕੋਠੀਆਂ ਹੋਣ, ਕਾਰਾਂ ਹੋਣ, ਪਰ ਜੇ ਪਰਮੇਸ਼ਰ ਦੀ ਯਾਦ ਨਹੀਂ, ਪਰਮੇਸ਼ਰ ਦਾ ਸਿਮਰਨ ਨਹੀਂ, ਕਿਤ ਹੀ ਕਾਮ ਨਾ ਧੌਲ ਹਰ, ਜਿਤ ਹਰ ਬਿਸਰਾਏ। ਕਹਿੰਦੇ ਕਿ ਇੰਨਾ ਧਨ ਦੌਲਤ ਹੁੰਦਿਆਂ ਹੋਇਆਂ ਵੀ ਜੇ ਪਰਮਾਤਮਾ ਨੂੰ ਵਿਸਾਰ ਦਿੱਤਾ, ਭੁਲਾ ਦਿੱਤਾ, ਤੇ ਉਹ ਕਿਸੇ ਵੀ ਕੰਮ ਦੇ ਨਹੀਂ। ਆਨੰਦ ਗਰੀਬੀ ਸਾਧ ਸੰਗ ਜਿਤ ਪ੍ਰਭ ਚਿਤ ਆਏ, ਜਲ ਜਾਉ ਇਹੋ ਬੜਪਨਾ ਮਾਇਆ ਬਿਸਰਾਏ। ਮਹਾਰਾਜ ਕਹਿੰਦੇ ਨੇ ਕਿ ਉਹ ਛੱਪੜੀ, ਉਹ ਝੌਂਪੜੀ, ਉਹ ਝੁੱਗੀ ਭਲੀ ਹੈ ਜਿੱਥੇ ਪਰਮੇਸ਼ਰ ਦੇ ਗੁਣ ਗਾਏ ਜਾਂਦੇ ਆ, ਜਿੱਥੇ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ ਹੈ, ਸਿਮਰਨ ਹੁੰਦਾ ਹੈ। ਸੋ ਸੱਚ ਮੰਦਰ ਜਿਤ ਸੱਚ ਧਿਆਈਐ। ਉਹ ਘਰ, ਮੰਦਰ, ਉਹ ਭਲਾ ਹੈ ਜਿੱਥੇ ਪਰਮੇਸ਼ਰ ਦੇ ਗੁਣ ਗਾਏ ਜਾਂਦੇ। ਸੋ ਸੱਚ ਮੰਦਰ ਜਿਤ ਸੱਚ ਧਿਆਈਐ, ਸੋ ਸਤ ਧਰਤ ਸੁਹਾਵੀ ਜਿਥੇ ਵਸੇ ਹਰ ਜਨ, ਸੱਚੇ ਨਾਮ ਵਿਟੋ ਕੁਰਬਾਨੋ ਜੀਉ। ਮਹਾਰਾਜ ਕਹਿੰਦੇ ਉਹ ਧਰਤੀ ਜਿਹੜੀ ਹੈ ਪਵਿੱਤਰ ਹੋ ਜਾਂਦੀ ਹੈ, ਭਾਗਾਂ ਵਾਲੀ ਹੋ ਜਾਂਦੀ। ਇੱਥੇ ਬੈਠ ਕਰਕੇ ਗੁਰੂ ਸਾਹਿਬ ਜੀ ਨੇ ਨਾਮ ਜਪਿਆ, ਸਿਮਰਨ ਕੀਤਾ, ਕਮਾਈ ਕੀਤੀ। 2 ਦਿਨ ਇੱਥੇ ਰਹੇ, ਜੰਜ ਘਰ ਬਣਿਆ ਹੈ ਨਾਲ ਹੀ। ਬ੍ਰਹਮ ਗਿਆਨੀ ਭਾਈ ਲਾਲੋ ਜੀ ਦਾ ਇੱਥੇ ਹੀ ਜਨਮ ਹੋਇਆ ਸੀ, ਪ੍ਰਕਾਸ਼ ਹੋਇਆ ਸੀ, ਉਹ ਸਥਾਨ ਇੱਥੇ ਬਣਿਆ ਹੈ। ਨਾਲੇ ਲੋਕਾਂ ਦੇ ਤਨ ਦੇ ਰੋਗ ਦੂਰ ਕਰਦੇ ਸਨ, ਵੈਦ ਸਨ, ਤੇ ਨਾਲ ਨਾਲ ਮਨ ਨੂੰ ਜੋ ਕੋਹੜ ਹੋਇਆ ਹੈ ਉਹ ਵੀ ਕੋਹੜ ਦੂਰ ਕਰਦੇ ਸਨ। ਕਿਉਂਕਿ ਜਦੋਂ ਤਨ ਰੋਗੀ ਹੁੰਦਾ ਹੈ ਤੇ ਮਨ ਵੀ ਰੋਗੀ ਹੋ ਜਾਂਦਾ ਹੈ। ਜਿਸ ਤਰ੍ਹਾਂ ਕਿਸੇ ਨੂੰ ਕੋਹੜ ਦਾ ਰੋਗ ਹੋ ਜਾਵੇ, ਉਹ ਜੀਵ ਵਿਲਕਦਾ ਰਹਿੰਦਾ ਹੈ, ਤੜਫਦਾ ਰਹਿੰਦਾ ਹੈ। ਉਸੇ ਤਰ੍ਹਾਂ ਇਹ ਮਨ ਵੀ ਜਿਹੜਾ ਹੈ ਕੋਹੜੀ ਹੋ ਚੁੱਕਾ ਹੈ, ਇਹ ਦੁਬਿਧਾ ਕਰਦਾ ਹੈ, ਈਰਖਾ ਕਰਦਾ ਹੈ, ਨਫ਼ਰਤ ਕਰਦਾ ਹੈ, ਇਹਨੂੰ ਵੀ ਕੋਹੜ ਹੋ ਚੁੱਕਾ ਹੈ। ਅਸੀਂ ਗੁਰਬਾਣੀ ਨਹੀਂ ਪੜ੍ਹਦੇ, ਗੁਰੂ ਘਰ ਆਉਣੇ ਆ, ਮੱਥਾ ਟੇਕਦੇ ਹਾਂ, ਪ੍ਰਸ਼ਾਦ ਲਿਆ, ਚਲੋ ਜੀ। ਗੁਰੂ ਘਰ ਗਏ, ਮੱਥਾ ਟੇਕਿਆ, ਪ੍ਰਸ਼ਾਦਾ ਛਕਿਆ, ਵਾਪਸ ਚਲੇ ਗਏ। ਇਹ ਮਨ ਵੀ ਜਿਹੜਾ ਕੋਹੜੀ ਹੋ ਚੁੱਕਾ ਹੈ, ਨਾਮ ਬਾਣੀ ਪੜ੍ਹਨ ਕਰਕੇ, ਨਾਮ ਜਪਣ ਕਰਕੇ। ਮਹਾਰਾਜ ਕਹਿੰਦੇ ਨੇ, ਜੀਉ ਤਪਤ ਹੈ ਬਾਰੋ ਬਾਰ, ਤਪਦਾ ਹੈ। ਕਈ ਜੀਵ ਗੁਰੂ ਘਰ ਆ ਕੇ ਵੀ ਕ੍ਰੋਧੀ ਰਹਿੰਦੇ ਆ, ਗੁੱਸਾ ਆਈ ਜਾਂਦਾ, ਗ੍ਰੰਥੀਆਂ ਤੇ ਬਾਬਿਆਂ ਤੇ ਗੁੱਸਾ ਕੱਢੀ ਜਾਂਦੇ ਆ ਕਈ ਜੀਵ, ਤੁਸੀਂ ਐਦਾਂ ਨਹੀਂ ਕੀਤਾ, ਉੱਦਾਂ ਨਹੀਂ ਕੀਤਾ, ਰੁਮਾਲਾ ਟੇਢਾ ਲਾ ਤਾ ਜਾਂ ਐਦਾਂ ਕਰਤਾ। ਗੁਰੂ ਘਰ ਆ ਕੇ ਵੀ ਜੀਵ ਵਿਲਕਦੇ ਰਹਿੰਦੇ। ਗੁਰੂ ਘਰ ਆ ਕੇ ਆਪਾਂ ਸੁੱਖ ਲੈਣਾ ਸੀ, ਸ਼ਾਂਤੀ ਲੈਣੀ ਸੀ, ਬੈਠ ਕੇ ਨਾਮ ਜਪਣਾ ਸੀ, ਗੁਰਬਾਣੀ ਨੂੰ ਪੜ੍ਹਨਾ ਸੀ। ਮਹਾਰਾਜ ਕਹਿੰਦੇ ਨੇ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੇ ਬਹੁਤ ਬੇਕਾਰ। ਖਪਦਾ ਹੈ, ਤਪਦਾ ਹੈ, ਸੜਦਾ ਹੈ ਹਿਰਦਾ, ਕਲਪਦਾ ਫਿਰਦਾ ਹੈ ਜੀ। ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਜਿਸ ਤਰ੍ਹਾਂ ਕੋਹੜ ਦਾ ਰੋਗੀ ਵਿਲਕਦਾ ਰਹਿੰਦਾ ਹੈ, ਕੋਹੜ ਹੋ ਜਾਂਦਾ ਕਿਸੇ ਨੂੰ, ਉਸੇ ਤਰ੍ਹਾਂ ਇਹ ਮਨ ਵੀ ਕੋਹੜੀ ਹੋ ਗਿਆ, ਈਰਖਾ ਕਰਦਾ ਹੈ। ਲੰਗਰ ਸਾਡੇ ਵੱਖ-ਵੱਖ ਨੇ, ਧੜੇ ਬਣੇ ਆ ਸਾਡੇ, ਇੱਕ ਜਗ੍ਹਾ ਇਕੱਠੇ ਹੋ ਗਏ ਨਹੀਂ, ਵੱਖ-ਵੱਖ ਸਾਡੇ ਲੰਗਰ, ਵੱਖ-ਵੱਖ ਸਾਡੇ ਗੁਰਦੁਆਰੇ। ਗੁਰੂ ਤਾਂ ਇੱਕੋ ਹੀ ਹੈ, ਇੱਕੋ ਬਾਣੀ, ਇੱਕੋ ਗੁਰ। ਵਿਲਕ ਰਹੇ ਹਾਂ ਆਪਾਂ, ਤੜਫ ਰਹੇ ਹਾਂ, ਵੱਖ-ਵੱਖ ਧੜੇ ਬਣਾਏ ਆ, ਇੱਥੋਂ ਤੱਕ ਕਿ ਮਰਨਾ ਵੀ ਵੱਖ ਕਰ ਲਿਆ ਸੀ, ਸ਼ਮਸ਼ਾਨ ਘਾਟ ਵੀ ਵੱਖ-ਵੱਖ ਬਣ ਗਏ। ਮਹਾਰਾਜ ਕਹਿੰਦੇ ਨੇ ਇੱਕੋ ਬਾਣੀ, ਇੱਕੋ ਗੁਰ, 1430 ਅੰਗ ਇਹ ਹੀ ਆ। ਤੇ ਅਸੀਂ ਵੱਖ-ਵੱਖ ਗੁਰਦੁਆਰੇ ਬਣਾਏ ਨੇ, ਵੱਖ-ਵੱਖ ਸਾਡੇ ਧੜੇ ਨੇ, ਲੰਗਰ ਸਾਡੇ ਵੱਖ-ਵੱਖ ਨੇ। ਦੁਬਿਧਾ ਹੈ ਸਾਡੇ ਅੰਦਰ, ਈਰਖਾ ਕਰਦੇ ਹਾਂ ਇੱਕ ਦੂਜੇ ਦੇ ਨਾਲ, ਅਸੀਂ ਕਹਿੰਦੇ ਹਾਂ ਸਿੱਖ ਹਾਂ। ਤੇ ਮਹਾਰਾਜ ਕਹਿੰਦੇ ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਹਿੰਦੇ ਕਿ ਪ੍ਰੇਮ ਕਰਨਾ ਸੀ ਸਾਰਿਆਂ ਦੇ ਨਾਲ, ਉਹ ਪਰਮੇਸ਼ਰ ਦੇ ਬਣਾਏ ਹੋਏ ਜੀਵ ਆ। ਸਾਰਿਆਂ ਦੇ ਵਿੱਚ ਉਹ ਪਰਮਾਤਮਾ ਦੀ ਜੋਤ ਹੈ। ਅਵਲ ਅੱਲ੍ਹਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹ ਸਾਰੇ ਜੀਵ ਪਰਮਾਤਮਾ ਦੇ ਪੈਦਾ ਕੀਤੇ ਹੋਏ ਨੇ, ਪਰਮਾਤਮਾ ਦੇ ਬੱਚੇ ਹਾਂ ਆਪਾਂ, ਜੋ ਪੜ੍ਹਦੇ ਹਾਂ ਆਪਾਂ। ਏਕ ਪਿਤਾ ਏਕਸ ਕੇ ਹਮ ਬਾਰਕ, ਆਪਾਂ ਇੱਕ ਦੂਜੇ ਨਾਲ ਦੁਬਿਧਾ ਕਰਦੇ ਹਾਂ, ਈਰਖਾ ਕਰਦੇ ਹਾਂ, ਨਫ਼ਰਤ ਕਰਦੇ ਹਾਂ, ਲੋਭ ਦੇ ਵਿੱਚ ਆ ਜਾਂਦੇ ਹਾਂ, ਮੋਹ ਦੇ ਵਿੱਚ ਆ ਜਾਂਦੇ ਹਾਂ, ਕ੍ਰੋਧੀ ਹੋ ਜਾਂਦੇ ਹਾਂ। ਰੋਗੀ ਵਿਲਲਾਏ, ਜਿਸ ਤਰ੍ਹਾਂ ਕੋਹੜ ਦਾ ਰੋਗੀ ਵਿਲਕਦਾ ਹੈ, ਉਸੇ ਤਰ੍ਹਾਂ ਜਿਹੜੇ ਜੀਵ ਗੁਰਬਾਣੀ ਨੂੰ ਵਿਸਾਰ ਦਿੰਦੇ ਨੇ, ਨਾਮ ਜਪਣਾ ਛੱਡ ਦਿੰਦੇ ਨੇ, ਸਿਮਰਨ ਕਰਨਾ ਛੱਡ ਦਿੰਦੇ ਨੇ, ਉਹ ਜੀਵ ਭਟਕਦੇ ਰਹਿੰਦੇ ਨੇ, ਵਿਲਕਦੇ ਰਹਿੰਦੇ ਨੇ, ਸੁੱਖ ਨਹੀਂ ਮਿਲਦਾ, ਭਟਕਣਾ ਦੇ ਵਿੱਚ ਰਹਿੰਦੇ ਨੇ। ਸੁੱਖ ਕਿੱਦਾਂ ਮਿਲਣਾ ਸੀ? ਗੁਰੂ ਸਾਹਿਬ ਸਮਝਾ ਰਹੇ ਨੇ, ਹਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨੋ। ਮਹਾਰਾਜ ਕਹਿੰਦੇ ਜੇ ਨਿੱਤ ਹੀ ਤੁਸੀਂ ਸੁੱਖ ਲੈਣਾ ਚਾਹੁੰਦੇ ਨਾ, ਅਸੀਂ ਕਹਿੰਦੇ ਹਾਂ ਕਿ ਕੋਈ ਦੇਸ਼ ਵਿਦੇਸ਼ ਘੁੰਮ ਆਈਏ, ਸੁੱਖ ਮਿਲ ਜਾਊਗਾ, ਇੱਧਰ ਉੱਧਰ ਜਾ ਆਈਏ, ਰੌਣਕ ਮੇਲਾ ਦੇਖ ਲਈਏ, ਸੁੱਖ ਮਿਲ ਜਾਊਗਾ, ਨਹੀਂ ਮਿਲਦਾ। ਮਹਾਰਾਜ ਕਹਿੰਦੇ ਜੇ ਤੁਸੀਂ ਸਦਾ ਵਾਸਤੇ ਸੁੱਖ ਚਾਹੁੰਦੇ ਹੋ, ਹਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨ, ਸਿਮਰਨ ਕਰਨਾ ਪਏਗਾ। ਮਹਾਰਾਜ ਕਹਿੰਦੇ ਜੇ ਸੁੱਖ ਲੈਣਾ ਚਾਹੁੰਦੇ ਹੋ, ਜੋ ਆਪਾਂ ਜਿਨ੍ਹਾਂ ਦੀ ਯਾਦ ਦੇ ਵਿੱਚ ਬੈਠੇ ਹਾਂ, ਜਿਨ੍ਹਾਂ ਨੇ ਕੀਤਾ, ਉਹਨਾਂ ਦਾ ਆਉਣਾ ਧੰਨ ਸੀ, ਉਹ ਆਪ ਤਾਂ ਤਰੇ ਹੀ ਸੀ ਤਰੇ, ਜਿਨ੍ਹਾਂ ਨੇ ਵੀ ਉਹਨਾਂ ਦਾ ਸੰਗ ਕੀਤਾ ਉਹ ਵੀ ਜੀਵ ਤਰ ਗਏ ਸੰਸਾਰ ਤੋਂ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਣ ਕਾ ਇਹ ਸੁਆਉ, ਜਨ ਕੇ ਸੰਗ ਚਿਤ ਆਵੈ ਨਾਉ। ਉਹ ਆਪ ਤਾਂ ਤਰੇ ਸਨ, ਗੁਰੂ ਸਾਹਿਬ ਦਾ ਸੰਗ ਕੀਤਾ ਉਹਨਾਂ ਨੇ, ਗੁਰੂ ਅਮਰਦਾਸ ਜੀ ਮਹਾਰਾਜ ਜੀ ਦਾ।
ਤਾਂ ਕਰਕੇ ਨਾਮ ਜਪਿਆ, ਸੇਵਾ ਕੀਤੀ, ਸਿਮਰਨ ਕੀਤਾ, ਘਾਲਣਾ ਘਾਲੀ। ਕਿਹੜੀ ਘਾਲਣਾ ਘਾਲੀ? ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਨਾਮ ਜਪਿਆ, ਸਿਮਰਨ ਕੀਤਾ, ਸ਼ਬਦ ਦੀ ਕਮਾਈ ਕੀਤੀ, ਸ਼ਬਦ ਦਾ ਅਭਿਆਸ ਕੀਤਾ। ਉਹਨਾਂ ਨੇ ਇਹ ਘਾਲਣਾ ਘਾਲੀ ਤੇ ਅੱਜ ਉਹਨਾਂ ਦੀ ਯਾਦ ਦੇ ਵਿੱਚ ਆਪਾਂ ਸਾਰੇ ਜੁੜ ਬੈਠੇ ਹਾਂ। ਜੇਕਰ ਆਪਾਂ ਵੀ ਸੁੱਖ ਚਾਹੁੰਦੇ ਹਾਂ ਤੇ ਸਾਨੂੰ ਵੀ ਸਿਮਰਨ ਕਰਨਾ ਪੈਣਾ ਹੈ, ਗੁਰਬਾਣੀ ਨੂੰ ਪੜ੍ਹਨਾ ਪੈਣਾ ਹੈ, ਨਾਮ ਜਪਣਾ ਪੈਣਾ ਹੈ। ਜੇ ਸੁਖ ਕੋ ਚਾਹੇ ਸਦਾ, ਜੇ ਸਦਾ ਹੀ ਸੁੱਖ ਲੈਣਾ ਚਾਹੁੰਦੇ ਹਾਂ, ਜੇ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਮਹਾਰਾਜ ਕਹਿੰਦੇ ਜੇ ਸਦਾ ਹੀ ਸੁੱਖ ਲੈਣਾ ਚਾਹੁੰਦਾ ਹੈ। ਕਈ ਜੀਵ ਕਹਿੰਦੇ ਅਸੀਂ ਆਹ ਫਿਲਮ ਦੇਖ ਲਈ, ਆਹ ਗਾਣਾ ਸੁਣ ਲਿਆ, ਬੜਾ ਆਨੰਦ ਆਇਆ ਜੀ। ਅਸੀਂ ਬਹੁਤ ਦੇਸ਼ ਵਿਦੇਸ਼ ਘੁੰਮ ਆਏ, ਬੜਾ ਆਨੰਦ ਲਿਆ ਜੀ ਅਸੀਂ। ਅੱਜ ਆਹ ਪਦਾਰਥ ਖਾ ਲਿਆ, ਬੜਾ ਆਨੰਦ ਆਇਆ। ਮਹਾਰਾਜ ਕਹਿੰਦੇ ਇਹ ਥੋੜ੍ਹੇ ਸਮੇਂ ਵਾਸਤੇ ਹੀ ਆ। ਕੋਈ ਜੀਵ ਨਸ਼ਾ ਕਰਦਾ ਹੈ, ਕਹਿੰਦਾ ਬੜਾ ਆਨੰਦ ਆਇਆ ਜੀ, 2 ਘੰਟੇ, 4 ਘੰਟੇ। ਮਹਾਰਾਜ ਕਹਿੰਦੇ ਜੇ ਤੁਸੀਂ ਸਦਾ ਵਾਸਤੇ ਆਨੰਦ ਲੈਣਾ ਚਾਹੁੰਦੇ ਹੋ, ਜੋ ਗੁਰੂ ਅਮਰਦਾਸ ਜੀ ਮਹਾਰਾਜ ਨੇ ਪਾਵਨ ਗੁਰਬਾਣੀ ਦੇ ਵਿੱਚ ਸਾਨੂੰ ਗਿਆਨ ਦਿੱਤਾ ਹੈ, ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ। ਜੇ ਸਦਾ ਕਹਿੰਦੇ ਆਨੰਦ ਲੈਣਾ ਚਾਹੁੰਦੇ ਹੋ ਤਾਂ ਗੁਰੂ ਦੀ ਸ਼ਰਨ ਦੇ ਵਿੱਚ ਆਓ, ਗੁਰੂ ਤੋਂ ਗਿਆਨ ਲਵੋ। ਆਪਾਂ ਕੀ ਕਰਦੇ ਹਾਂ? ਇਕੱਲਾ ਮੱਥਾ ਟੇਕਦੇ ਹਾਂ, ਪਰ ਗੁਰੂ ਦੀ ਗੱਲ ਕੋਈ ਨਹੀਂ ਮੰਨਦੇ। ਮਹਾਰਾਜ ਕਹਿੰਦੇ ਉਹ ਮੇਰਾ ਸਿੱਖ ਹੈ ਜਿਹੜਾ ਮੇਰੀ ਗੱਲ ਮੰਨਦਾ ਹੈ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੋ ਗੁਰ ਕੇ ਭਾਣੇ ਵਿੱਚ ਆਵੈ। ਜਿਹੜਾ ਗੁਰੂ ਦੇ ਭਾਣੇ ਦੇ ਵਿੱਚ ਚੱਲਦਾ ਹੈ, ਗੁਰੂ ਦੇ ਹੁਕਮ ਦੇ ਵਿੱਚ ਚੱਲਦਾ ਹੈ, ਉਹ ਸਿੱਖ ਹੈ ਜਿਹੜਾ ਗੁਰੂ ਦੀ ਗੱਲ ਨੂੰ ਮੰਨਦਾ ਹੈ। ਆਪਾਂ ਪੜ੍ਹਦੇ ਹਾਂ, ਹੁਕਮ ਮੰਨਿਆ ਹੋਵੈ ਪ੍ਰਵਾਨ। ਜਿਹੜੇ ਵੀ ਹੁਕਮ ਮੰਨਦੇ ਨੇ ਉਹ ਗੁਰੂ ਦੇ ਸਿੱਖ ਨੇ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਏ। ਅਸੀਂ ਮੱਥਾ ਟੇਕ ਲਏ, ਇੱਧਰ ਗੇੜੇ ਕੱਢ ਲਏ, ਉੱਧਰ ਕੱਢ ਲਏ, ਦੋ ਚਾਰ ਉੱਧਰ ਨੂੰ ਕੱਢ ਲਏ। ਅਸੀਂ ਕਹਿੰਦੇ ਹਾਂ ਕਿ ਅਸੀਂ ਸੁੱਖ ਪ੍ਰਾਪਤ ਕਰ ਲਵਾਂਗੇ, ਪਰ ਮਹਾਰਾਜ ਕਹਿੰਦੇ ਨੇ ਕਿ ਪਰਮੇਸ਼ਰ ਦਾ ਨਾਮ ਦੇ ਵਿੱਚ ਹੀ ਸੁੱਖ ਹੈ, ਉਹਦੇ ਭਜਨ ਦੇ ਵਿੱਚ ਹੀ ਸੁੱਖ ਹੈ। ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮੈਂ ਸਾਸ, ਸੁਣ ਮਨ ਮਿੱਤਰ ਪਿਆਰਿਆ। ਮਹਾਰਾਜ ਸਾਨੂੰ ਬਾਰ-ਬਾਰ ਗੁਰਬਾਣੀ ਦੇ ਵਿੱਚ ਸਮਝਾ ਰਹੇ ਨੇ, ਲੋੜ ਏ ਵਿਚਾਰਨ ਦੀ, ਗੁਰਬਾਣੀ ਨੂੰ ਸਮਝਣ ਦੀ, ਗੁਰੂ ਤੋਂ ਗਿਆਨ ਲੈਣ ਦੀ, ਹੁਕਮ ਨੂੰ ਮੰਨਣ ਦੀ। ਮਹਾਰਾਜ ਕਹਿੰਦੇ ਨੇ ਸੁਣ ਮਨ ਮਿੱਤਰ ਪਿਆਰਿਆ, ਬੜੇ ਪਿਆਰ ਦੇ ਨਾਲ ਸਮਝਾ ਰਹੇ ਨੇ ਸਾਨੂੰ। ਕਹਿੰਦੇ ਮਨ ਸੁਣ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਇਹ, ਜਬ ਲਗ ਜੋਬਨ ਸਾਸ ਹੈ, ਤਬ ਲਗ ਇਹੋ ਤਨ ਦੇਹ। ਕਹਿੰਦੇ ਪਿਆਰੇ ਮਿੱਤਰ ਸੁਣ, ਧਿਆਨ ਦੇ ਨਾਲ ਸੁਣ ਗੁਰੂ ਦੇ ਬਚਨਾਂ ਨੂੰ। ਅਸੀਂ ਤਾਂ ਸੁਣਦੇ ਨਹੀਂ ਗੁਰੂ ਦੀ ਗੱਲ ਨੂੰ। ਗ੍ਰੰਥੀ ਸਿੰਘ ਪੜ੍ਹੀ ਜਾ ਰਹੇ ਆ, ਅਸੀਂ ਮੱਥਾ ਟੇਕਿਆ, ਉਸੇ ਵੇਲੇ ਭੱਜਦੇ ਹਾਂ, ਪ੍ਰਸ਼ਾਦ ਲਿਆ। ਇਸ ਕਰਕੇ ਮਹਾਰਾਜ ਕਹਿੰਦੇ ਸੁਣ, ਧਿਆਨ ਦੇ ਨਾਲ ਸੁਣ ਗੁਰੂ ਦੀ ਗੱਲ ਨੂੰ। ਗੁਰੂ ਹੁਕਮ ਕਰ ਰਿਹਾ, ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਇਹ, ਜਬ ਲਗ ਜੋਬਨ ਸਾਸ ਹੈ, ਤਬ ਲਗ ਇਹੋ ਤਨ ਦੇਹ। ਜਦੋਂ ਤੱਕ ਜਵਾਨੀ ਵਿੱਚ ਆ ਜੀਵ, ਸਾਹ ਆ ਰਿਹਾ ਹੈ, ਉਦੋਂ ਤੱਕ ਇਹ ਸਰੀਰ ਕੰਮ ਕਰ ਰਿਹਾ ਹੈ। ਜਦੋਂ ਜੀਵ ਜਵਾਨ ਹੁੰਦਾ ਨਾ, ਤਾਕਤ ਹੁੰਦੀ ਹੈ ਸਰੀਰ ਦੇ ਵਿੱਚ, ਆਪਾਂ ਚੌਂਕੜਾ ਲਾ ਸਕਦੇ ਹਾਂ, ਘੰਟਾ 2 ਘੰਟੇ ਬੈਠ ਸਕਦੇ ਹਾਂ। ਜਦੋਂ ਬੁਢਾਪਾ ਆ ਜਾਂਦਾ, ਫਿਰ ਸਰੀਰ ਵੀ ਸਾਥ ਨਹੀਂ ਦਿੰਦਾ, ਬੈਠਾ ਨਹੀਂ ਜਾਂਦਾ, ਨਾਮ ਨਹੀਂ ਜਪਿਆ ਜਾਂਦਾ। ਅਸੀਂ ਕਹਿੰਦੇ ਹਾਂ ਬਾਅਦ 'ਚੋਂ ਜਪ ਲਵਾਂਗੇ, ਬੁੱਢੇ ਹੋ ਕੇ ਜਪ ਲਵਾਂਗੇ, ਹੁਣ ਸਾਨੂੰ ਕੀ ਲੋੜ ਆ ਨਾਮ ਜਪਣ ਦੀ, ਗੁਰਬਾਣੀ ਨੂੰ ਪੜ੍ਹਨ ਦੀ, ਸਿਮਰਨ ਕਰਨ ਦੀ। ਇਸ ਕਰਕੇ ਮਹਾਰਾਜ ਕਹਿੰਦੇ ਆ ਕਿ ਜਬ ਲਗ ਜੋਬਨ ਸਾਸ ਹੈ, ਤਬ ਲਗ ਇਹੋ ਤਨ ਦੇਹ, ਬਿਨ ਗੁਣ ਕਾਮ ਨ ਆਵਈ, ਢਹਿ ਢੇਰੀ ਤਨ ਖੇਹ। ਕਹਿੰਦੇ ਕਿ ਜੇ ਪ੍ਰਭੂ ਦੇ ਗੁਣ ਆਪਣੇ ਅੰਦਰ ਨਾ ਵਸਾਏ ਤਾਂ ਇਹ ਸਰੀਰ ਕਿਸ ਕੰਮ ਦਾ ਹੈ? ਆਪਾਂ ਰੋਜ਼ ਹੀ ਪੜ੍ਹਦੇ ਹਾਂ, ਗ੍ਰੰਥੀ ਸਿੰਘ ਪੜ੍ਹੀ ਜਾ ਰਹੇ ਆ। ਅਸੀਂ ਕਹਿੰਦੇ ਇਹਨਾਂ ਦਾ ਕੰਮ ਹੀ ਆ, ਲੱਗੇ ਰਹਿਣ ਦਿਓ ਇਹਨਾਂ ਨੂੰ। ਰੋਜ਼ ਪੜ੍ਹਦੇ ਹਾਂ, ਏ ਸਰੀਰਾ ਮੇਰਿਆ, ਇਸ ਜਗ ਮੈਂ ਆਏ ਕੈ, ਕਿਆ ਤੁਧ ਕਰਮ ਕਮਾਇਆ। ਮਹਾਰਾਜ ਕਹਿੰਦੇ ਕੀ ਕਰਨ ਆਇਆ ਇੱਥੇ ਸੰਸਾਰ ਤੇ? ਖਾ ਲਿਆ, ਪੀ ਲਿਆ, ਸੌਂ ਲਿਆ, ਘੁੰਮ ਲਿਆ, ਫਿਰ ਲਿਆ, ਬਸ ਕੰਮ ਕਾਰ ਕਰ ਲਿਆ। ਕਹਿੰਦੇ ਇੱਦਾਂ ਤੇ ਪਸ਼ੂ ਡੰਗਰ ਵੀ ਕਰੀ ਜਾ ਰਹੇ ਆ, ਖਾ ਲਿਆ, ਪੀ ਲਿਆ, ਸੌਂ ਲਿਆ, ਬੱਚੇ ਪਾਲ ਲਏ। ਕਹਿੰਦੇ ਤੁਹਾਡੇ ਵਿੱਚ ਤੇ ਉਹਨਾਂ ਵਿੱਚ ਕੀ ਫਰਕ ਹੈ? ਮਹਾਰਾਜ ਕਹਿੰਦੇ ਕਈ ਯੁੱਗਾਂ ਤੋਂ ਬਾਅਦ ਮਾਨਸ ਜਾਮਾ ਮਿਲਿਆ ਸੀ, ਨਾਮ ਜਪਣਾ ਸੀ, ਸਿਮਰਨ ਕਰਨਾ ਸੀ, ਕਮਾਈ ਕਰਨੀ ਸੀ। ਤੇ ਜੇ ਆਪਾਂ ਵੀ ਖਾ ਲਿਆ, ਪੀ ਲਿਆ, ਸੌਂ ਲਿਆ, ਘੁੰਮ ਲਿਆ, ਪਕੌੜੇ ਖਾ ਲਏ, ਜਲੇਬ ਖਾ ਲਏ, ਖੀਰ ਖਾ ਲਈ, ਇਹ ਛਬੀਲਾਂ ਪੀ ਲਈਆਂ ਬਸ। ਮਹਾਰਾਜ ਕਹਿੰਦੇ ਫਿਰ ਉਹਨਾਂ ਦੇ ਵਿੱਚ ਤੇ ਸਾਡੇ ਵਿੱਚ ਕੀ ਫਰਕ ਆ? ਮਹਾਰਾਜ ਕਹਿੰਦੇ ਆ, ਚਿਰੰਕਾਲ ਪਾਈ ਦੁਰਲਭ ਦੇਹ, ਨਾਮ ਬਿਹੂਣੀ ਹੋਈ ਖੇਹ, ਪਸ਼ੂ ਬ੍ਰੇਤ ਮੁਗਤ ਤੇ ਬੁਰੀ, ਤਿਸੇ ਨਾ ਬੂਝੈ ਜਿਨ ਇਹ ਸਰੀਰ। ਮਹਾਰਾਜ ਕਹਿੰਦੇ ਤੈਨੂੰ ਮੌਕਾ ਮਿਲਿਆ ਹੈ, ਵਾਰੀ ਮਿਲੀ ਹੈ, ਕਈ ਯੁੱਗਾਂ ਤੋਂ ਬਾਅਦ ਮਾਨਸ ਜਾਮਾ ਮਿਲਿਆ, ਜੇ ਘੁੰਮ ਲਿਆ, ਫਿਰ ਲਿਆ, ਖਾ ਲਿਆ, ਪੀ ਲਿਆ, ਸੌਂ ਲਿਆ, ਫੇਰ ਸਵੇਰੇ ਉੱਠੇ, ਖਾ ਲਿਆ, ਪੀ ਲਿਆ, ਸੌਂ ਲਿਆ, ਕੰਮ ਕਰ ਲਿਆ। ਮਹਾਰਾਜ ਕਹਿੰਦੇ ਇੱਦਾਂ ਦੇ ਪਸ਼ੂ ਡੰਗਰ ਵੀ ਕਰੀ ਜਾ ਰਹੇ ਆ, ਤੇਰੇ ਵਿੱਚ ਤੇ ਉਹਦੇ ਵਿੱਚ ਕੋਈ ਫਰਕ ਨਹੀਂ ਰਹਿ ਗਿਆ। ਮਹਾਰਾਜ ਕਹਿੰਦੇ ਤੇਰੀਆਂ ਕਰਤੂਤਾਂ ਪਸ਼ੂਆਂ ਵਾਲੀਆਂ ਹੋ ਗਈਆਂ, ਮਾਨਸ ਜਾਮਾ ਤੈਨੂੰ ਮਿਲ ਗਿਆ।
ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਮਹਾਰਾਜ ਕਹਿੰਦੇ ਕਿ ਇਹ ਜਿਹੜਾ ਕਰਤੂਤਾਂ ਇਹਦੀਆਂ ਪਸ਼ੂਆਂ ਵਾਲੀਆਂ, ਡੰਗਰਾਂ ਵਾਲੇ ਕੰਮ ਕਰਦਾ ਹੈ, ਲੜੀ ਵੀ ਜਾਂਦਾ ਹੈ, ਝਗੜੇ ਕਰੀ ਜਾਂਦਾ ਹੈ। ਆਪਾਂ ਦੇਖਦੇ ਧੜੇ ਬਣ ਗਏ ਸਾਡੇ ਪਿੰਡਾਂ ਦੇ ਵਿੱਚ, ਪੰਜ ਪੰਜ ਗੁਰਦੁਆਰੇ, 10-10 ਗੁਰਦੁਆਰੇ ਅਸੀਂ ਪਿੰਡਾਂ ਦੇ ਵਿੱਚ ਜਾਈਦਾ ਹੈ ਪ੍ਰਚਾਰ ਕਰਨ ਵਾਸਤੇ। ਗੁਰਬਾਣੀ ਤਾਂ ਉਹੀ ਆ, ਉਹੀ 1430 ਅੰਗ। ਅਸੀਂ ਧੜੇ ਬਣਾ ਲਏ, ਵੰਡੀਆਂ ਪਾ ਲਈਆਂ, ਹਾਲਤ ਸਾਡੀ ਡੰਗਰਾਂ ਵਾਲੀ ਹੋ ਗਈ, ਲੜੀ ਜਾਂਦੇ। ਇਸ ਕਰਕੇ ਮਹਾਰਾਜ ਕਹਿੰਦੇ ਗੁਰੂ ਤੋਂ ਗਿਆਨ ਲਵੋ। ਇਹ ਗਿਆਨ ਜੋ ਪਾਵਨ ਗੁਰਬਾਣੀ ਦੇ ਵਿੱਚ ਗੁਰੂ ਸਾਹਿਬਾਂ ਨੇ ਸਾਨੂੰ ਦਿੱਤਾ, 72 ਬ੍ਰਹਮ ਗਿਆਨੀਆਂ ਨੇ ਦਿੱਤਾ, ਜੋ ਪ੍ਰਚਾਰ ਕੀਤਾ, ਚਾਰ ਮੰਜੀਆਂ ਇਸ ਡੱਲੇ ਨਗਰ ਨੂੰ ਦਿੱਤੀਆਂ ਗਈਆਂ। ਭਾਈ ਪਰਮਹੰਸ ਪਾਰੋ ਜੀ ਜਿਨ੍ਹਾਂ ਨੇ ਪ੍ਰਚਾਰ ਕੀਤਾ ਗੁਰਸਿੱਖੀ ਦਾ, ਭਾਈ ਲਾਲੋ ਜੀ ਬ੍ਰਹਮ ਗਿਆਨੀ ਵੈਦ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਗੁਰਬਾਣੀ ਤੋਂ ਗਿਆਨ ਲਓ। ਗੁਰਮੁਖ ਨਾਮ ਸਲਾਹੀਐ, ਹਉਮੈ ਨਿਵਰੀ ਭਾਏ, ਮੇਰੇ ਮਨ ਲੈ ਲਾਹਾ ਕਰ ਜਾਏ। ਕਹਿੰਦੇ ਲਾਹਾ ਲੈਣ ਵਾਸਤੇ ਆਏ ਉੱਥੇ, ਆਪਾਂ ਲਾਹਾ ਪ੍ਰਾਪਤ ਕਰਨ ਵਾਸਤੇ ਆਏ ਹਾਂ ਗੁਰੂ ਘਰ। ਖਾਣੇ ਪੀਣੇ ਤਾਂ ਘਰੇ ਵੀ ਆ, ਘਰੇ ਵੀ ਆਪਾਂ ਪ੍ਰਸ਼ਾਦਾ ਪਾਣੀ ਛਕਦੇ ਹਾਂ, ਸਵੇਰੇ ਛਕਦੇ ਹਾਂ, ਸ਼ਾਮ ਛਕਦੇ ਹਾਂ, ਦੁਪਹਿਰੇ ਛਕਦੇ ਹਾਂ, ਹੋਰ ਵੀ ਕਈ ਪ੍ਰਕਾਰ ਦੇ 36 ਪ੍ਰਕਾਰ ਦੇ ਭੋਜਨ ਛਕਦੇ ਹਾਂ। ਮਹਾਰਾਜ ਕਹਿੰਦੇ ਲਾਹਾ ਲੈਣ ਵਾਸਤੇ ਆਏ ਹੋ ਪ੍ਰਾਣੀ, ਤੂੰ ਆਇਆ ਲਾਹਾ ਲੈਣ, ਲੱਗਾ ਕਿਤਕ ਫੱਕੜੇ, ਸਭ ਮੁੱਕਦੀ ਚੱਲੀ ਰੈਣ। ਮਹਾਰਾਜ ਕਹਿੰਦੇ ਸਮਾਂ ਲੰਘਦਾ ਜਾ ਰਿਹਾ ਹੈ, ਇਹ ਦਿਨ ਚੜ੍ਹਦਾ ਹੈ, ਰਾਤ ਪੈਂਦੀ ਹੈ, ਫਿਰ ਦਿਨ ਚੜ੍ਹਦਾ ਹੈ, ਰਾਤ ਪੈਂਦੀ ਹੈ, ਸਮਾਂ ਲੰਘਦਾ ਜਾ ਰਿਹਾ ਹੈ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਦਿਨ ਪ੍ਰਤੀ ਦਿਨ, ਘੰਟਿਆਂ ਪ੍ਰਤੀ, ਮਿੰਟਾਂ ਪ੍ਰਤੀ ਸਮਾਂ ਲੰਘਦਾ ਜਾ ਰਿਹਾ ਹੈ ਸਾਡਾ। ਮਹਾਰਾਜ ਕਹਿੰਦੇ ਕਿ ਇਹ ਤੈਨੂੰ ਸਮਾਂ ਮਿਲਿਆ, ਪ੍ਰਸ਼ਾਦਾ ਪਾਣੀ ਤਾਂ ਆਪਾਂ ਘਰੇ ਵੀ ਛਕਦੇ ਹਾਂ, ਪਦਾਰਥ ਹੋਰ ਵੀ ਕਈ ਮਹਾਰਾਜ ਨੇ ਸਾਨੂੰ ਸੁੱਖ ਸਹੂਲਤਾਂ ਬਹੁਤ ਦਿੱਤੀਆਂ, ਆਪਾਂ ਛਕ ਰਹੇ ਹਾਂ। ਤੇ ਜੇ ਇੱਥੇ ਆ ਕੇ ਵੀ ਪ੍ਰਸ਼ਾਦਾ ਛਕ ਲਿਆ, ਜਲੇਬ ਛਕ ਲਏ, ਪਕੌੜੇ ਛਕ ਲਏ, ਖੀਰਾਂ ਛਕ ਲਈਆਂ, ਲੇਟ ਲਿਆ। ਮਹਾਰਾਜ ਕਹਿੰਦੇ ਮਾਨਸ ਜਾਮਾ ਮਿਲਿਆ ਹੈ, ਹਾਲਤ ਪਸ਼ੂਆਂ ਵਾਲੀ ਹੋ ਗਈ। ਪੇਟ ਭਰਿਓ ਪਸ਼ੂਓ ਜੈਸੇ ਸੋਇਓ, ਮਨੁੱਖ ਜਨਮ ਹਾਰਿਓ। ਮਹਾਰਾਜ ਕਹਿੰਦੇ ਪੇਟ ਭਰ ਲਿਆ, ਪਸ਼ੂਆਂ ਵਾਂਗੂ ਖਾ ਲਿਆ, ਸੌਂ ਲਿਆ, ਇਹ ਮਾਨਸ ਜਾਮੇ ਦੀ ਬਾਜੀ ਨੂੰ ਹਾਰ ਜਾਓਗੇ। ਕਹਿੰਦੇ ਮੇਰੇ ਮਨ ਲੈ ਲਾਹਾ ਕਰ ਜਾਹੇ, ਗੁਰਮੁਖ ਨਾਮ ਸਲਾਹੀਐ, ਹਉਮੈ ਨਿਵਰੀ ਭਾਏ। ਇੱਥੇ ਆ ਕੇ ਜੇਕਰ ਇਕੱਲਾ ਇਹ ਸਰੀਰ ਨੂੰ ਝੁਕਾ ਲਿਆ ਨਾ, ਪਰ ਮਨ ਦੇ ਵਿੱਚ ਉੱਦਾਂ ਹੀ ਹੰਕਾਰ ਆ ਕਿ ਮੇਰਾ ਨਾਮ ਹੋਵੇ, ਮੇਰਾ ਨਾਂ ਲਿਆ ਜਾਵੇ, ਮੇਰੇ ਪਿੰਡ ਦਾ ਲੰਗਰ ਹੈ। ਮਹਾਰਾਜ ਕਹਿੰਦੇ ਇਹ ਤਨ ਨੂੰ ਤਾਂ ਇੱਥੇ ਆ ਕੇ ਝੁਕਾ ਲਿਆ, ਪਰ ਮਨ ਦੇ ਵਿੱਚ ਉਸੇ ਤਰ੍ਹਾਂ ਹੰਕਾਰ ਹੈ, ਉਸੇ ਤਰ੍ਹਾਂ ਈਰਖਾ ਹੈ ਕਿ ਮੇਰਾ ਨਾਮ ਹੋਵੇ, ਲੋਕੀ ਮੇਰਾ ਨਾਮ ਲੈਣ। ਇਸ ਕਰਕੇ ਮਹਾਰਾਜ ਕਹਿੰਦੇ ਆ ਗੁਰਮੁਖ ਨਾਮ ਸਲਾਹੀਐ, ਹਉਮੈ ਨਿਵਰੀ ਭਾਏ। ਜਿਹੜੀ ਤੇਰੇ ਅੰਦਰ ਹਉਮੈ ਨਾ, ਈਰਖਾ ਹੈ, ਹੰਕਾਰ ਆ, ਹੰਕਾਰੀਆਂ ਨੂੰ ਸਜ਼ਾ ਮਿਲਦੀ ਹੈ। ਤੇ ਜਿਹੜੇ ਨਾਮ ਜਪਦੇ ਉਹਨਾਂ ਨੂੰ ਮਹਾਰਾਜ ਵਡਿਆਈਆਂ ਦਿੰਦੇ ਆ। ਮਹਾਰਾਜ ਕਹਿੰਦੇ ਵੱਡੇ ਵੱਡੇ ਹੰਕਾਰੀਆ ਨਾਨਕ ਗਰਭ ਗਲੇ। ਸਜ਼ਾ ਕੀ ਮਿਲਦੀ? ਗਰਭ ਦੇ ਵਿੱਚ ਗਾਲਿਆ ਜਾਂਦਾ ਹੈ ਵਾਰ-ਵਾਰ।
ਜਨਮ ਮੌਤ, ਵਾਰ-ਵਾਰ ਜੰਮਦੇ ਨੇ, ਮਰਦੇ ਨੇ। ਜੰਮ ਜੰਮ ਮਰੇ, ਮਰੇ ਫਿਰ ਜੰਮੇ, ਬਹੁਤ ਸਜਾਈ ਪਿਆ ਦੇਸ਼ ਲੰਮੀ ਸਜ਼ਾ ਮਿਲਦੀ ਹੈ। ਵਾਰ-ਵਾਰ ਗਰਭ ਦੇ ਵਿੱਚ ਸੜਨਾ ਪੈਂਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਜੀ, ਇਹ ਤਨ ਨੂੰ ਤਾਂ ਚੁਕਾ ਲਿਆ, ਮਨ ਨੂੰ ਵੀ ਥੋੜ੍ਹਾ ਨੀਵਾਂ ਕਰ ਲੈ ਜਿਹੜਾ ਹੰਕਾਰੀ ਹੋ ਗਿਆ ਹੈ। ਆਪਾਂ ਪੜ੍ਹਦੇ ਹਾਂ, ਜਿਹੜੇ ਨਾਮ ਜਪਦੇ ਨੇ, ਜਿਨ੍ਹਾਂ ਨੇ ਸਿਮਰਨ ਕੀਤਾ ਹੈ, ਉਹਨਾਂ ਨੂੰ ਅੱਜ ਵੀ ਇਹ ਸੰਗਤਾਂ ਯਾਦ ਕਰਦੀਆਂ ਨੇ। ਜਿਨ੍ਹਾਂ ਨੇ ਨਾਮ ਜਪਿਆ, ਘਾਲਣਾ ਕਾਲੀ ਹਰ ਜੁਗ ਜੁਗ ਭਗਤੋ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦੇਹੁ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲੈ ਛਡਾਇਆ। ਜਿਨ੍ਹਾਂ ਨੇ ਨਾਮ ਜਪਿਆ, ਸਿਮਰਨ ਕੀਤਾ, ਉਹਨਾਂ ਨੂੰ ਮਾਲਕ ਨੇ ਵਡਿਆਈਆਂ ਦਿੱਤੀਆਂ। ਤੇ ਜਿਹੜੇ ਹੰਕਾਰੀ ਹੈ, ਮਾਲਕ ਕਹਿੰਦੇ ਉਹਨਾਂ ਵੱਲ ਮੇਰੀ ਪਿੱਠ ਆ। ਤੇ ਜਿਨ੍ਹਾਂ ਜਿਨ੍ਹਾਂ ਨੇ ਨਾਮ ਜਪਿਆ, ਸਿਮਰਨ ਕੀਤਾ, ਉਹਨਾਂ ਨੂੰ ਮੁਖ ਦੇ ਨਾਲ ਲਾਇਆ, ਗਲ ਦੇ ਨਾਲ ਲਾਇਆ। ਇਸ ਕਰਕੇ ਸਾਧ ਸੰਗਤ ਜੀਓ, ਜਿਹੜੀ ਸਾਡੇ ਅੰਦਰ ਹਉਮੈ ਆ, ਈਰਖਾ ਆ, ਨਫ਼ਰਤ ਆ, ਜੇਕਰ ਉਹਨੂੰ ਅਸੀਂ ਦੂਰ ਕਰਨਾ ਚਾਹੁੰਦੇ ਆ, ਸਾਨੂੰ ਨਾਮ ਜਪਣਾ ਪਊਗਾ। ਰੁਮਾਲੇ ਚੜ੍ਹਾ ਚੜ੍ਹਾ ਕੇ ਅਸੀਂ ਗੁਰੂ ਘਰ ਭਰ ਦਿੱਤੇ, ਕਮਰੇ ਭਰਤੇ, ਪੇਟੀਆਂ ਭਰਤੀਆਂ, ਪਰ ਗੁਰੂ ਦੀ ਗੱਲ ਇੱਕ ਨਹੀਂ ਮੰਨਣਾ ਚਾਹੁੰਦੇ ਅਸੀਂ। ਲੰਗਰ ਅਸੀਂ ਕਰੋੜਾਂ ਦੇ ਲਾ ਲੈਂਦੇ ਹਾਂ, ਅਸੀਂ ਕਹਿੰਦੇ ਕਿ ਗੁਰੂ ਨੂੰ ਖੁਸ਼ ਕਰ ਲਵਾਂਗੇ। ਨਹੀਂ ਸਾਧ ਸੰਗਤ ਜੀ, ਲੱਖਾਂ ਦੇ ਫੁੱਲ ਚੜ੍ਹਾ ਲਈਏ, ਭਾਵੇਂ ਲੰਗਰ ਲਾ ਲਈਏ, ਜੇਕਰ ਗੁਰੂ ਨੂੰ ਖੁਸ਼ ਕਰਨਾ ਚਾਹੁੰਦੇ ਆ, ਫਿਰ ਨਾਮ ਜਪਣਾ ਪਊਗਾ, ਸ਼ਬਦ ਦੀ ਕਮਾਈ ਕਰਨੀ ਪਊਗੀ, ਇਹ ਸਿਮਰਨ ਕਰਨਾ ਪਊਗਾ। ਗੁਰਮੁਖ ਨਾਮ ਸਲਾਹੀਐ, ਹਉਮੈ ਨਿਮਰੇ ਭਾਏ, ਹਉਮੈ ਨਾਵੇ ਨਾਲ ਵਿਰੋਧ ਹੈ, ਦੋਵੇਂ ਨਾ ਵਸੇ ਇੱਕ ਥਾਇ। ਜੇ ਹਉਮੈ ਰਹੀ ਕਿ ਮੈਂ ਇੰਨੇ ਲੱਖ ਦੀ ਸੇਵਾ ਕਰ ਲਈ, ਇੰਨੇ ਲੱਖ ਦੇ ਫੁੱਲ ਚੜ੍ਹਾ ਲਏ, ਇੰਨਾ ਲੰਗਰ ਲਾ ਲਿਆ, ਹੰਕਾਰ ਆ ਗਿਆ, ਮਹਾਰਾਜ ਕਹਿੰਦੇ ਸਾ ਸੇਵਾ ਕੀਤੀ ਸਫਲ ਹੈ। ਜੇ ਸਤਿਗੁਰ ਕਾ ਮਨ ਮੰਨੇ, ਜਾਂ ਸਤਿਗੁਰ ਕਾ ਮਨ ਮੰਨਿਆ, ਸਭ ਪਾਪ ਸੰਭਲ ਭੰਨੇ। ਇਹ ਪਾਪ ਦੂਰ ਕਰਨੇ ਸੀ ਸੇਵਾ ਕਰਕੇ, ਸਿਮਰਨ ਕਰਕੇ, ਸਗੋਂ ਹੋਰ ਹੰਕਾਰੀ ਹੋ ਗਿਆ ਕਿ ਮੇਰੇ ਜਿੰਨੀ ਸੇਵਾ ਹੀ ਕੋਈ ਨਹੀਂ ਕਰਦਾ, ਮੇਰੇ ਜਿੰਨਾ ਲੰਗਰ ਹੀ ਕੋਈ ਨਹੀਂ ਲਾਉਂਦਾ, ਪੀਜੇ ਬਰਗਰ ਨਿਊਡਲ, ਮੇਰਾ ਲੰਗਰ ਜਿੰਨਾ ਮੈਂ ਖਰਚਾ ਕਰਦਾ ਓਨਾ ਕਰਦਾ ਹੀ ਕੋਈ ਨਹੀਂ। ਤੇ ਮਹਾਰਾਜ ਕਹਿੰਦੇ ਹੋਰ ਹੰਕਾਰੀ ਹੋ ਗਿਆ ਏ। ਇਹ ਪਾਠ ਕਰਦਾ ਹੈ, ਪੂਜਾ ਕਰਦਾ, ਹੰਕਾਰੀ ਹੋ ਗਿਆ ਕਿ ਮੇਰੇ ਜਿੰਨਾ ਹੈ ਹੀ ਕੋਈ ਨਹੀਂ, ਮੇਰੇ ਜਿੰਨਾ ਕਿਸੇ ਕੋਲ ਪੈਸਾ ਨਹੀਂ, ਹੰਕਾਰੀ ਹੋ ਗਿਆ ਮਹਾਰਾਜ ਕਹਿੰਦੇ। ਇਸ ਕਰਕੇ ਮਹਾਰਾਜ ਕਹਿੰਦੇ ਆਪਸ ਕੋ ਜੋ ਜਾਣੇ ਨੀਚਾ, ਜਿਹੜੇ ਨੀਵੇਂ ਹੋ ਕੇ ਸੇਵਾ ਕਰਦੇ ਨੇ ਉਹ ਜਿਹੜੇ ਫਲ ਪ੍ਰਾਪਤ ਕਰਕੇ ਜਾਂਦੇ ਨੇ। ਫਲ ਕਿਹੜਾ ਪ੍ਰਾਪਤ ਕਰਦੇ ਨੇ? ਨਾਮ ਧਨ। ਨਾਮ ਧਨ ਜਿਸ ਜਨ ਕੇ ਪਾਲੇ, ਸੇਈ ਪੂਰੇ ਸ਼ਾਹ। ਜਿਹਦੇ ਕੋਲ ਧਨ ਦੌਲਤ ਹੁੰਦਾ, ਅਸੀਂ ਕਹਿੰਦੇ ਬੜਾ ਸ਼ਾਹ ਹੈ, ਸ਼ਾਹ ਜੀ ਕਹਿੰਦੇ ਆ, ਸੇਠ ਜੀ ਕਹਿੰਦੇ ਆ।
ਤੇ ਉਹ ਜੀਵ ਫਿਰ ਇਹ ਨਾਮ ਧਨ ਇਕੱਠਾ ਕਰਦੇ ਨੇ, ਨਾਮ ਧਨ ਲੈ ਕੇ ਜਾਂਦੇ ਨੇ। ਗੁਰਮੁਖ ਨਾਮ ਸਲਾਹੀਐ ਹਉਮੈ ਨਿਵਰੇ ਭਾਏ। ਉਹ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਇਹ ਸ਼ਬਦ ਦੀ ਕਮਾਈ ਲੈ ਕਰਕੇ ਜਾਂਦੇ ਨੇ, ਲਾਹਾ ਲੈ ਕੇ ਜਾਂਦੇ ਨੇ। ਜਿਹੜਾ ਆਪਾਂ ਕਹਿੰਦੇ ਆ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ, ਸੱਚਾ ਪਿੜ ਮੱਲਿਆ। ਜਿਹੜੇ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹ ਜੀਵ ਇਸ ਸੰਸਾਰ ਤੋਂ ਲਾਹਾ ਲੈ ਜਾਂਦੇ ਨੇ। ਇਹ ਮਨੁੱਖਾ ਜਾਮੇ ਦਾ ਇਹ ਕਈ ਯੁੱਗਾਂ ਤੋਂ ਬਾਅਦ ਮਿਲਿਆ ਹੈ, ਐਵੇਂ ਨਹੀਂ ਮਿਲ ਗਿਆ। ਮਹਾਰਾਜ ਕਹਿੰਦੇ ਕਈ ਯੁੱਗਾਂ ਤੋਂ ਬਾਅਦ ਮਿਲਿਆ ਹੈ, ਇੱਦਾਂ ਨਹੀਂ ਮਿਲ ਗਿਆ। ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹ ਲਈ। ਕਈ ਯੁੱਗ ਲਾਗੇ, ਇੱਕ ਯੁੱਗ ਨਹੀਂ, ਕਈ ਯੁੱਗ ਲਾਗੇ। ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹ ਲਈ, ਕਹੋ ਨਾਨਕ ਮਿਲਣ ਕੀ ਬਰੀਆ, ਸਿਮਰਤ ਕਾਹੇ ਨਹੀਂ। ਮਹਾਰਾਜ ਕਹਿੰਦੇ ਇਹ ਮੌਕਾ ਮਿਲਿਆ ਹੈ, ਇਹ ਵਾਰੀ ਮਿਲੀ ਹੈ, ਹੁਣ ਤੁਸੀਂ ਕਿਉਂ ਨਹੀਂ ਸਿਮਰਨ ਕਰਦੇ, ਨਾਮ ਨਹੀਂ ਜਪਦੇ? ਰਸਨਾ ਮਿਲੀ ਹੈ, ਇਹ ਸੁੰਦਰ ਸਰੀਰ ਮਿਲਿਆ ਹੈ, ਇਹ 36 ਪ੍ਰਕਾਰ ਦੇ ਮਹਾਰਾਜ ਸਾਨੂੰ ਭੋਜਨ ਦੇ ਰਿਹਾ, ਖਾਣ ਵਾਸਤੇ ਮੁਖ ਦਿੱਤਾ ਹੈ, ਇਹ ਨੱਕ ਦਿੱਤਾ ਹੈ, ਰਸਨਾ ਦਿੱਤੀ ਹੈ। ਸਭ ਜੀਉ ਪਿੰਡ ਮੁਖ ਨੱਕ ਦੀਆ, ਬਰਤਨ ਕੋ ਪਾਣੀ, ਅੰਨ ਖਾਣਾ ਰਸ ਭੋਗਣ ਦੀਆ। ਮਹਾਰਾਜ ਕਹਿੰਦੇ ਲੀੜਾ ਕੱਪੜਾ ਤੈਨੂੰ ਖਾਣ ਵਾਸਤੇ 36 ਪ੍ਰਕਾਰ ਦੇ ਭੋਜਨ ਦਿੱਤੇ ਨੇ, ਇੰਨੀਆਂ ਸਹੂਲਤਾਂ, ਏਸੀ, ਕੂਲਰ, ਪੱਖੇ, ਫਿਰ ਵੀ ਜੀਵ ਨਾਮ ਨਹੀਂ ਜਪਦਾ, ਕਮਾਈ ਨਹੀਂ ਕਰਦਾ। ਮਹਾਰਾਜ ਕਹਿੰਦੇ ਐਵੇਂ ਨਹੀਂ ਮਿਲ ਗਿਆ ਤੈਨੂੰ ਮਾਨਸ ਜਾਮਾ। ਮਹਾਰਾਜ ਕਹਿੰਦੇ ਸੰਗਤ ਤੋਂ ਬਿਨਾਂ ਜੀਵ ਦਾ ਜਿਹੜਾ ਜੀਵਨ ਹੈ ਉਹ ਪਸ਼ੂਆਂ ਵਾਲਾ ਹੈ। ਬਿਨ ਸੰਗਤੀ ਸਭ ਐਸੇ ਰਹੇ ਜੈਸੇ ਪਸ ਢੋਰ, ਜਿਨ ਕੀਤੀ ਤਿਸੇ ਨਾ ਜਾਣਈ, ਬਿਨ ਨਾਵੈ ਸਭ ਚੋਰ। ਮਹਾਰਾਜ ਕਹਿੰਦੇ ਸੰਗਤ ਨਾ ਕਰਨ ਕਰਕੇ, ਨਾ ਸਿਮਰਨ ਕਰਨ ਕਰਕੇ ਜੀਵ ਦਾ ਜਿਹੜਾ ਜੀਵਨ ਹੈ ਪਸ਼ੂਆਂ ਵਰਗਾ ਹੋ ਗਿਆ ਹੈ। ਗੱਲ ਗੱਲ ਤੇ ਲੜਾਈ ਝਗੜੇ, ਗੁੱਸਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਮਾੜੀ ਜਿਹੀ ਕੋਈ ਗੱਲ ਕਹਿੰਦਾ, ਅੱਜ ਤੋਂ ਬਾਅਦ ਮੈਂ ਗੁਰਦੁਆਰੇ ਨਹੀਂ ਜਾਣਾ, ਮੈਂ ਨਹੀਂ ਗੁਰਬਾਣੀ ਨੂੰ ਪੜ੍ਹਨਾ, ਮੈਨੂੰ ਚੌਰ ਸਾਹਿਬ ਨਹੀਂ ਕਰਨ ਦਿੱਤਾ, ਚੌਰ ਸਾਹਿਬ ਤੋਂ ਲੜ ਪੈਂਦੇ, ਨਿੱਕੀ ਨਿੱਕੀ ਸੇਵਾ ਤੋਂ ਅਸੀਂ ਲੜੀ ਜਾਂਦੇ। ਇਸ ਕਰਕੇ ਮਹਾਰਾਜ ਕਹਿੰਦੇ ਜਦੋਂ ਤੁਸੀਂ ਨਾਮ ਜਪੋਗੇ, ਇਕੱਠੇ ਹੋ ਕੇ ਨਾਮ ਜਪੋਗੇ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੀ ਹੋਵੋ ਜੋੜੇ, ਗੁਰਮੁਖ ਬੈਸੋ ਸਭਾ ਵਿਛਾਏ। ਕਹਿੰਦੇ ਸਭਾ ਵਿੱਚ ਬੈਠ ਕੇ ਇਸ ਤਰ੍ਹਾਂ ਨਾਮ ਜਪੋਗੇ, ਸੰਗਤ ਕਰੋਗੇ ਤੇ ਜੀਵਨ ਦਾ ਲਾਹਾ ਲੈ ਜਾਓਗੇ। ਗੁਰਮੁਖ ਬੈਸੋ ਸਭਾ ਵਿਛਾਏ। ਇਨ ਬਿਧ ਪਾਸਾ ਢਾਲੋ ਬੀਰ, ਗੁਰਮੁਖ ਨਾਮ ਜਪੋ ਦਿਨ ਰਾਤੀ, ਅੰਤ ਕਾਲ ਨ ਲਾਗੇ ਪੀੜ। ਜਿਹੜੇ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹਨਾਂ ਦੇ ਲਾਗੇ ਜੰਮ ਵੀ ਨਹੀਂ ਆਉਂਦੇ। ਉਚਰਤ ਗੁਣ ਗੋਪਾਲ ਜਸ। ਮਹਾਰਾਜ ਕਹਿੰਦੇ ਜਦੋਂ ਤੁਸੀਂ ਜਸ ਕਰੋਗੇ, ਉਹਦਾ ਭਜਨ ਕਰੋਗੇ, ਬੰਦਗੀ ਕਰੋਗੇ, ਆ ਤੁਹਾਡੇ ਲਾਗੇ ਜੰਮ ਵੀ ਨਹੀਂ ਆਉਂਦੇ। ਕਈ ਕਹਿੰਦੇ ਆ ਸਾਨੂੰ ਕਿਸੇ ਨੇ ਕੁਛ ਕਰ ਦਿੱਤਾ ਹੈ, ਕੋਈ ਜਾਦੂ ਕਰਤਾ ਹੈ, ਕੋਈ ਟੂਣਾ ਕਰਤਾ ਹੈ। ਮਹਾਰਾਜ ਕਹਿੰਦੇ ਤੇਰੇ ਲਾਗੇ ਜੰਮ ਵੀ ਨਹੀਂ ਆਉਂਦੇ, ਇਹ ਜਾਦੂ ਟੂਣਾ ਕੀ ਆ? ਪ੍ਰਭ ਕੇ ਸਿਮਰਨ ਜੰਤਰ ਮੰਤਰ ਸਭ ਛਾਰ, ਜਿਹੜੇ ਪ੍ਰਭੂ ਦਾ ਸਿਮਰਨ ਕਰਦੇ ਨੇ ਉਹਨਾਂ ਦੇ ਕੋਈ ਜੰਤਰ ਮੰਤਰ ਨਹੀਂ ਅਸਰ ਕਰਦਾ, ਕੋਈ ਜਾਦੂ ਨਹੀਂ, ਟੂਣਾ ਨਹੀਂ। ਉਚਰਤ ਗੁਣ ਗੋਪਾਲ ਜਸ, ਜਸ ਮਹਾਰਾਜ ਦਾ ਭਜਨ ਕਰਨਾ, ਸਿਮਰਨ ਕਰਨਾ ਜਿਹੜੇ ਕਰਦੇ ਨੇ, ਜਮ ਦੂਰ ਤੇ ਭਾਗੇ। ਆਪਾਂ ਪੜ੍ਹਦੇ ਹਾਂ ਰੋਜ਼ ਹੀ ਰਹਿਰਾਸ ਸਾਹਿਬ ਦੀ ਬਾਣੀ ਦੇ ਵਿੱਚ, ਸੁਣ ਕੈ ਜਮ ਕੈ ਦੂਤ ਨਾਏ ਤੇਰੇ ਛੱਡ ਜਾਈ। ਇਹ ਦੂਤ ਜਮਦੂਤ ਵੀ ਨੇੜੇ ਨੇੜੇ ਨਹੀਂ ਆਉਂਦੇ ਜਿਹੜੇ ਨਾਮ ਜਪਦੇ ਨੇ, ਹਰ ਰਸਨਾ ਦੁਆਰਾ ਪੁਕਾਰਦੇ ਨੇ, ਉਹ ਮਾਲਕ ਨੂੰ ਚੇਤੇ ਕਰਦੇ ਨੇ। ਤੇ ਮਹਾਰਾਜ ਕਹਿੰਦੇ ਇਹ ਹੀ ਵੱਡਾ ਪੁੰਨ ਦਾ ਕੰਮ ਹੈ ਕਲਯੁਗ ਦੇ ਵਿੱਚ ਨਾਮ ਜਪਣਾ, ਸਿਮਰਨ ਕਰਨਾ, ਕਮਾਈ ਕਰਨੀ। ਖਾਂਦਿਆਂ ਖਾਂਦਿਆਂ ਤਾਂ ਕਈ ਯੁੱਗ ਹੋ ਗਏ ਆ, ਦੰਦ ਵੀ ਘਸ ਗਏ ਸਾਡੇ, ਦੰਦ ਕਈ ਜੀਵ ਨਵੇਂ ਲਵਾ ਲੈਂਦੇ ਆ। ਮਹਾਰਾਜ ਕਹਿੰਦੇ ਖਾਂਦਿਆਂ ਖਾਂਦਿਆਂ ਮੂੰਹ ਘਸਾ, ਪਹਿਨੰਦਿਆਂ ਸਭ ਅੰਗ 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 ਘਸ ਗਏ। ਸਾਡਾ ਸਰੀਰ ਬੁਢੇਪਾ ਆ ਗਿਆ, ਦੰਦ ਵੀ ਘਸ ਗਏ ਆ, ਨਵੇਂ ਲਵਾ ਲੈਂਦੇ ਕਈ ਜੀਵ, ਪਰ ਉਹ ਗੱਲ ਨਹੀਂ ਬਣਦੀ ਜੋ ਮਹਾਰਾਜ ਨੇ ਸਰੀਰ ਦੇ ਦੰਦ ਲਾਏ ਆ, ਨੱਕ ਲਾਇਆ, ਮੁਖ ਦਿੱਤਾ ਹੈ, ਉਹ ਗੱਲ ਨਹੀਂ ਬਣਦੀ, ਲਾ ਲਵਾ ਲੈਂਦੇ ਨਵੇਂ। ਇਸ ਕਰਕੇ ਮਹਾਰਾਜ ਕਹਿੰਦੇ ਖਾਂਦਿਆਂ ਖਾਂਦਿਆਂ ਮੂੰਹ ਕਟਾ, ਪਹਿਨੰਦਿਆਂ ਸਭ ਅੰਗ, ਧ੍ਰਿਗ ਤਿਨਾਂ ਦਾ ਜੀਵਿਆ ਜਿਨ ਸੱਚ ਨਾ ਲੱਗੋ ਰੰਗ। ਮਹਾਰਾਜ ਕਹਿੰਦੇ ਕਿ ਜੇਕਰ ਗੁਰੂ ਘਰ ਆ ਕੇ ਤੂੰ ਗੁਰੂ ਦੇ ਬਚਨ ਹੀ ਨਹੀਂ ਮੰਨੇ, ਗੁਰੂ ਜੋ ਕਹਿ ਰਿਹਾ ਹੁਕਮ ਹੀ ਨਹੀਂ ਮੰਨਿਆ, ਤੇ ਤੇਰਾ ਜੀਵਨ ਧ੍ਰਿਗ ਹੈ। ਧ੍ਰਿਗ ਸਾਧ ਸੰਗਤ ਜੀ, ਕਿਸੇ ਨੂੰ ਆਪਾਂ ਕਹਿ ਦਿੰਦੇ ਹਾਂ ਫਿੱਟੇ ਮੂੰਹ, ਤੇ ਇੱਕ ਵਾਰ ਧ੍ਰਿਗ ਕਹਿਣ ਤੇ 100 ਵਾਰ ਫਿੱਟੇ ਮੂੰਹ ਬਣਦਾ ਹੈ। ਮਹਾਰਾਜ 300-400 ਵਾਰ ਫਿੱਟੇ ਮੂੰਹ ਕਹਿ ਰਹੇ ਆ ਸਾਡੇ। ਜੇਕਰ ਆਪਾਂ ਗੁਰੂ ਘਰ ਆ ਕੇ ਗੁਰਬਾਣੀ ਨੂੰ ਪੜ੍ਹਦੇ ਨਹੀਂ, ਵਿਚਾਰਦੇ ਨਹੀਂ, ਸਮਝਦੇ ਨਹੀਂ। ਇਸ ਕਰਕੇ ਸਾਧ ਸੰਗਤ ਜੀਓ, ਇਹ ਜਿਹੜਾ ਕਲਯੁਗ ਦੇ ਵਿੱਚ ਵੱਡਾ ਪੁੰਨ ਹੈ, ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ। ਇਹ ਕਲਯੁਗ ਦੇ ਵਿੱਚ ਵੱਡਾ ਪੁੰਨ ਦਾ ਕੰਮ ਹੈ ਪਰਮੇਸ਼ਰ ਦਾ ਨਾਮ ਜਪਣਾ, ਸਿਮਰਨ ਕਰਨਾ। ਅਬ ਕਲੂ ਆਇਓ ਰੇ, ਕਲਯੁਗ ਦਾ ਭਿਆਨਕ ਸਮਾਂ ਆਪਾਂ ਦੇਖਦੇ ਹਾਂ। ਇਹ ਜੀਵ ਜਿਹੜਾ ਹੈ ਮਾਲਕ ਨੂੰ ਭੁੱਲ ਗਿਆ ਹੈ, ਨਿਰਾਕਾਰ ਨੂੰ ਭੁੱਲ ਗਿਆ ਹੈ, ਪਾਪ ਕਰਦਾ ਹੈ। ਕਦੀ ਹੜ੍ਹ ਆ ਜਾਂਦੇ ਆ, ਕਦੀ ਕੋਈ ਸਾਡੇ ਤੇ ਜਿਹੜਾ ਆ ਇਹ ਜਿਹੜੇ ਸਾਡੇ ਉੱਪਰ ਇਹ ਜਿਹੜਾ ਸਾਡਾ ਨੁਕਸਾਨ ਹੁੰਦਾ ਹੈ ਪਰਮੇਸ਼ਰ ਨੂੰ ਨਾ ਯਾਦ ਕਰਨ ਕਰਕੇ, ਨਾ ਨਾਮ ਜਪਣ ਕਰਕੇ, ਨਾ ਸਿਮਰਨ ਕਰਨ ਕਰਕੇ। ਅਬ ਕਲੂ ਆਇਓ ਰੇ, ਇਕ ਨਾਮ ਬੋਵੋ ਬੋਵੋ। ਮਹਾਰਾਜ ਕਹਿੰਦੇ ਪਰਮੇਸ਼ਰ ਦਾ ਨਾਮ ਜਪੋ, ਸਿਮਰਨ ਕਰੋ, ਸ਼ਬਦ ਦੀ ਕਮਾਈ ਕਰੋ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਸਾਰੇ ਹੀ ਕਰੋ ਸ਼ੁਰੂ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।